ਤਾਰੀ ਸਾਰੇ ਮਾਲੋ ਬਿਨੇ ਹਮਾਰੀ ਲਾ ਕੇ ਅਮਰਤ ਕੁੰਡ ਵਿੱਚ ਤਾਰੀ ਪਾਸ ਲੋ ਅਗਲੇ ਕੰਡੇ ਦਾ ਖਾਲਸਾ ਸਾਜਨਾ ਦਿਵਸ ਮਨਾਉਣ ਦੀ ਸ਼ਕਤ ਲੋ ਅਮਰਤ ਖੰਡੇ ਦਾ ਆ ਗਿਆ ਪੁਰਬ ਵਸਾਖੀ ਵਾਲਾ ਕੌਡੀ ਜਨਮ ਬਣਾ ਲੋ ਹੀਰੇ ਆਪਾ ਬਣਨਾ ਨਹੀਂ ਬੇਪੀਰੇ ਬਣਜੋ ਅਦੀ ਤੁਝਦਾਰ ਦੇ ਵੀਰੇ ਆਪਾ ਬਣਨਾ ਨਹੀਂ ਬੇਪੀਰੇ ਦਿਲ ਵਿੱਚ ਕਰੋ ਵਿਚਾਰ ਤੁਸੀਂ ਬਣਜੋ ਕਲਗੀ ਤਰ ਦੇ ਬੇਟੇ ਜਨਮ ਨੂੰ ਲਓ ਸਵਾਰ ਤੁਸੀਂ ਬਣਜੋ ਕਲਗੀ ਤਰ ਦੇ ਬੇਟੇ ਪੁੱਲ ਜੋ ਦਾੜੀ ਕੇਸ ਕਟਾਉਣ ਉਹ ਦੀਵੇ ਮੜੀਆਂ ਉੱਤੇ ਜਗਾਉਣੇ ਪੁੱਲ ਜੋ ਦਾੜੀ ਕੇਸ ਕਟਾਉਣੇ ਦੀਵੇ ਮੜੀਆਂ ਉੱਤੇ ਜਗਾਉਣੇ ਆਖਿਆ ਪੁੱਲ ਜੋ ਛੱਡ ਦੋ ਝੂਠੇ ਨਸ਼ੇ ਪਚਾਉਣੇ ਆਖਿਆ ਪੁੱਲ ਜੋ ਪੰਡੇ ਦਾ ਖਾਲਸਾ ਸਾਜਨਾ ਦਿਵਸ ਮਨਾਉਣਾ ਜਿ ਸ਼ੱਕ ਲੋ ਅੰਮ੍ਰਿਤ ਖੰਡੇ ਦਾ ਆ ਗਿਆ ਪੁਰਬ ਸਾਕੀ ਵਾਲਾ ਸਾਡੇ ਬਦਲੇ ਕਸ਼ਟ ਸਹਾਰੇ ਉਹ ਦਿੱਤੇ ਹੱਥੀ ਤੋਰ ਦੁਲਾਰੇ ਸਾਡੇ ਬਦਲੇ ਕਸ਼ਟ ਸਹਾਰੇ ਉਹ ਦਿੱਤੇ ਹੱਥੀ ਤੋਰ ਦੁਲਾਰੇ ਛੋਟੇ ਨੀ ਹਾ ਵਿੱਚ ਖੱਲਿਆਰੇ ਭੁੱਲੋ ਨਾ ਪਰੇ ਉਪਕਾਰ ਤੁਸੀਂ ਬਣ ਜੋ ਕਲ ਕੀ ਧਰ ਤੇ ਬੇਟੇ ਜਨ ਮਨੋ ਲਓ ਸਵਾਰ ਤੁਸੀਂ ਬਣ ਜੋ ਕਲ ਕੀ ਧਰ ਤੇ ਬੇਟੇ ਓ ਆਪਾ ਸੱਚ ਨਿਸ਼ਾਨਾ ਲੈਣਾ ਨਾ ਹੁਣ ਪਰਮਾ ਦੇ ਵਿੱਚ ਪੈਣਾ ਸਦਾ ਸੱਚ ਬੋਲਦੇ ਰਹਿਣਾ ਝੂਠ ਨਹੀਂ ਸਾਡੇ ਵੰਡੇ ਦਾ ਖਾਲਸਾ ਸਾਜਨਾ ਦਿਵਸ ਮਨਾਉਣਾ ਦੀ ਸ਼ਕਲ ਆਮਰਤ ਖੰਡੇ ਦਾ ਆ ਗਿਆ ਪੁਰਬ ਸਾਕੀ ਵਾਲਾ ਤੁਸੀਂ ਵੀ ਸਾਥ ਨਭਾਵੋ ਨਿਬੱਚਿਆਂ ਦੇ ਨਾ ਕੇਸ ਕਟਾਵੋ ਭੈਣ ਤੁਸੀਂ ਵੀ ਸਾਥ ਨਭਾਵੋ ਬੱਚਿਆਂ ਦੇ ਨਾ ਕੇਸ ਕਟਾਵੋ ਆਪਣਾ ਮੁੱਢਲਾ ਫਰਜ਼ ਨਭਾਵੋ ਢੂਠੇ ਛੱਡੋ ਸ਼ਿੰਗਾਰ ਤੁਸੀਂ ਬਣ ਕੇ ਸੈਬ ਕੌਰ ਦੀਆਂ ਜਾਈਆਂ ਜਨਮ ਨੂੰ ਲਓ ਸਵਾਰ ਤੁਸੀਂ ਬਣ ਕੇ ਸੈਬ ਕੌਰ ਜਈਆ ਜਈਆ ਓ ਮੁਕ ਜਾਣ ਗੇੜ ਚਾਰਾ ਸਿਵਾਲੇ ਲਾਈਏ ਮੂੰਦੋ ਜਕ ਦੇ ਤਾਲੇ ਸਿੱਖਾ ਪਿਆ ਸੋਚਦਾ ਹੱਲੇ ਡਰ ਛੱਡ ਜਮਾ ਦੇ ਡੰਡੇ ਦਾ ਖਾਲਸਾ ਸਾਜਨਾ ਦਿਵਸ ਮਨਾਉਣਾ ਜੀ ਸ਼ੱਕ ਲੋ ਅੰਮ੍ਰਿਤ ਖੰਡੇ ਦਾ ਆ ਗਿਆ ਪੁਰਬ ਸਾਕੀ ਵਾਲਾ ਉਕਮਨ ਕਰ ਅਮਰਤ ਦੀਆਂ ਸ਼ਾਨਾਂ ਉਕਮਨ ਕਰ ਅਮਰਤ ਦੀਆਂ ਸ਼ਾਨਾਂ ਇਹੋ ਦੇ ਹੱਥ ਸਵਾਰ ਗਏ ਜਾਨਾ ਉਹ ਗਾਏ ਧਰਮ ਤਰਾਨਾ ਗਾਤਰੇ ਪੌਤਲਵਾਰ ਤੁਸੀਂ ਬਣ ਜੋ ਕਲ ਕੀ ਧਰ ਦੇ بیٹے ਜਨ ਮਨੋਂ ਲਓ ਸਵਾਰ ਤੁਸੀਂ ਬਣ ਜੋ ਕਲ ਕੀ ਧਰ ਦੇ بیٹے ਤੇ ਉਤੇ ਇਸ ਅਮਰਤ ਨੂੰ ਤਰਸਣਾ the tira turns to sale is now live shop and get up to 50% off on par ho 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 hey devate is amart nu tarsan aake charan gurande parsan ik var paunde darshan es kesari chande da ਹਾਲਸਾ ਸਾਜਨਾ ਦਿਵਸ ਮਨਾਉਣਾ ਜੀ ਸ਼ਕਲੋ ਅੰਮ੍ਰਿਤ ਖੰਡੇ ਦਾ ਆਗਿਆ ਪੁਰਬਵ ਸਾਖੀ ਵਾਲਾ ਓ ਹੋ ਕੇ ਨਸ਼ਿਆਂ ਵਿੱਚ ਗੁਲਤਾਨ ਪੀ ਆਪਣੀ ਆਪ ਘਟਾਉਂਦੇ ਉਕੇ ਨਸ਼ਿਆਂ ਵਿੱਚ ਗਲਤਾਨਾ ਕਿਉਂ ਆਪਣੀ ਆਪ ਘਟਾਉਂਦੇ ਸ਼ਾਨਾ ਆਗੀ ਵਿੱਚ ਗਿੱਟਿਆਂ ਦੇ ਜਾਣੋ ਰਲਦੇ ਸ਼ਰੇ ਪਜਾਰ ਤੁਸੀਂ ਬਣ ਜੋ ਕਲਗੀ ਤਰ ਤੇ ਬੇਟੇ ਜਨਮ ਨੋ ਲਾਓ ਸਵਾਰ ਤੁਸੀਂ ਬਣ ਜੋ ਕਲਗੀ ਤਰ ਤੇ ਬੇਟੇ ਅਸਾਂ ਗਾਉਣਾ ਤੇ ਤੁਸੀਂ ਸੁਣਨਾ ਗੱਲ ਨੂੰ ਨਾਲ ਦਿਮਾਗ ਦੇ ਪੁਣਨਾ ਹੋਏ ਅਸਾਂ ਗਾਉਣਾ ਤੇ ਤੁਸੀਂ ਸੁਣਨਾ ਗੱਲ ਨੂੰ ਨਾਲ ਦਿਮਾਗ ਦੇ ਪੁਣਨਾ ਲੱਗਾ ਰਹੇ ਜਿਸਮ ਨੂੰ ਪੁਣਨਾ ਐਵੇਂ ਹੌਕੇ ਠੰਡੇ ਦਾ ਖਾਲਸਾ ਸਾਜਣਾ ਦਿਵਸ ਮਨਾਉਣਾ ਜੀ ਸ਼ਕਲੋ ਅੰਮ੍ਰਿਤ ਖੰਡੇ ਦਾ ਆ ਗਿਆ ਪੁਰਬ ਵਸਾਕੀ ਵਾਲਾ ਓ ਇੱਕ ਦਿਨ ਬਹਿ ਕੇ ਗੱਲ ਵਿਚਾਰੀ ਓ ਆਪਾਂ ਸਾਰੇ ਕਰੀਏ ਤਿਆਰੀ ਇੱਕ ਦਿਨ ਬਹਿ ਕੇ ਗੱਲ ਵਿਚਾਰੀ ਆਪਾਂ ਸਾਰੇ ਕਰੀਏ ਤਿਆਰੀ ਓ ਢਿਲੋਂ ਗੱਲ ਗੁਰਨਾਮ ਲਖਾਰੀ ਮਿਲਨ ਦਾ ਕਰੋ ਇਕਰਾਰ ਤੁਸੀਂ ਬਣ ਜੋ ਕੱਲ ਕੀ ਧਰ ਦੇ ਬੇ ਤੇ ਨਾ ਮਨੂ ਲਓ ਸਵਾਰ ਤੁਸੀਂ ਬਣ ਜੋ ਕੱਲ ਕੀ ਧਰ